ਆ ਮੇਰਾ ਪੁੱਤ, ਦੁਕਾਨ ਤੋਂ ਖੰਡ ਲਿਆ ਦੇ, ਮੈਂ ਦਾਦੀ ਵਾਸਤੇ ਚਾਹ ਬਣਾ ਦਾਂ।
ਮੈਂ ਨਹੀਂ ਜਾਣਾ, ਆਪਣੇ ਕੰਮ ਆਪ ਕਰਿਆ ਕਰੋ। ਜਦੋਂ ਮੈਂ ਕੋਈ ਕੰਮ ਕਰਦਾ ਹੁੰਦਾ, ਉਦੋਂ ਆ ਕੇ ਕਹਿ ਦਿੰਦੇ ਆ। ਇੱਕ ਤਾਂ ਅੱਗੇ ਮੈਨੂੰ ਨਹੀਂ ਕੁਝ ਸਮਝ ਆਉਂਦਾ ਪਿਆ।
ਕੀ ਨਹੀਂ ਸਮਝ ਆਂਦੀ? ਲਿਆ ਦੱਸ, ਮੈਂ ਸਮਝਾਨੀ ਆ।
ਰਹਿਣ ਦਿਓ, ਤੁਸੀਂ ਕੰਮ ਕਰੋ ਆਪਣਾ, ਖੰਡ ਪੱਤੀ ਦੇਖੋ ਆਪਣੀ।
ਕੀ ਹੋਇਆ ਪੁੱਤ, ਬੜਾ ਗੁੱਸੇ 'ਚ ਆ?
ਮੇਰੇ ਕੈਮਿਸਟਰੀ ਵਾਲੇ ਸਰ ਆ, ਮੇਰੇ ਬਹੁਤ ਫੇਵਰੇਟ ਆ। ਉਹਨਾਂ ਦਾ ਕੱਲ ਲਾਸਟ ਦਿਨ ਆ ਸਕੂਲ 'ਚ, ਉਹਨਾਂ ਨੂੰ ਕੀ ਗਿਫਟ ਦੇਣਾ ਸਮਝ ਨਹੀਂ ਆਉਂਦੀ ਪਈ। ਦਾਦੀ, ਤੁਹਾਡੇ ਫੇਵਰੇਟ ਟੀਚਰ ਕੌਣ ਸੀ?
ਮੇਰੀ ਮੇਰੀ ਮਾਂ। ਇਹ ਜਿਹੜੀਆਂ ਮਾਵਾਂ ਹੁੰਦੀਆਂ ਨਾ, ਇਹ ਕੋਈ ਸਿਲੇਬਸ ਜਾਂ ਕੋਈ ਵਿਸ਼ਾ ਦੇਖ ਕੇ ਨਹੀਂ ਪੜ੍ਹਾਉਂਦੀਆਂ, ਪਰ ਫਿਰ ਵੀ ਇੱਦਾਂ ਦੀ ਕੋਈ ਚੀਜ਼ ਨਹੀਂ ਜਿਹੜੀ ਇਹ ਸਾਨੂੰ ਨਹੀਂ ਸਿਖਾਉਂਦੀਆਂ। ਉੱਠਣਾ, ਬਹਿਣਾ, ਚੱਲਣਾ, ਖਾਣਾ, ਪੀਣਾ ਸਭ ਮਾਂ ਹੀ ਤਾਂ ਸਿਖਾਉਂਦੀ ਆ। ਜਦੋਂ ਅਸੀਂ ਉਦਾਸ ਹੁੰਦੇ ਹਾਂ ਤਾਂ ਗੋਦੀ 'ਚ ਪਾ ਕੇ ਸਬਰ ਦੀ ਜਾਚ ਸਿਖਾਉਂਦੀ ਹੈ ਮਾਂ। ਜਦੋਂ ਅਸੀਂ ਖੁਸ਼ ਹੁੰਦੇ ਹਾਂ ਤਾਂ ਦੋਵੇਂ ਹੱਥ ਅੱਡ ਕੇ ਉਹਦਾ ਸ਼ੁਕਰ ਕਰਨ ਦਾ ਪਾਠ ਸਿਖਾਉਂਦੀ ਹੈ ਮਾਂ। ਝਿੜਕਦੀ ਆ, ਸਮਝਾਉਂਦੀ ਆ, ਖੇਡਦੀ ਆ, ਖਿਡਾਉਂਦੀ ਆ ਤੇ ਕਦੀ ਕਦੀ ਝੱਲਦੀ ਵੀ ਆ ਸਾਡੀ ਬੇਰੁਖੀ। ਉੱਤੇ ਇੱਕ ਗੱਲ ਹਮੇਸ਼ਾ ਯਾਦ ਰੱਖੀ, ਮਾਤ ਭੂਮੀ, ਮਾਂ ਬੋਲੀ ਤੇ ਮਾਂ ਤੋਂ ਵੱਡਾ ਕੁਛ ਨਹੀਂ ਹੁੰਦਾ।